ਸਭ ਤੋਂ ਪਹਿਲਾਂ ਮੈਂ ਆਪਣੀ ਜਾਨ ਤੋਂ ਪਿਆਰੇ ਅਕਾਲੀ ਦਲ ਦੇ ਵਰਕਰਾਂ ਦੇ ਚਰਨਾਂ ਵਿੱਚ ਸਿਰ ਝੁਕਾਉਂਦਾ ਹਾਂ, ਜਿਨ੍ਹਾਂ ਨੇ ਅੱਜ ਗਰਮੀ ਦੇ ਵਿੱਚ ਵੱਡੀ ਗਿਣਤੀ ਵਿੱਚ ਧਰਨੇ ਵਿੱਚ ਸ਼ਾਮਲ ਹੋਏ ਹੋ। ਇੱਕ ਇੱਕ ਵਰਕਰ ਦਾ ਚਿਹਰਾ ਮੈਂ ਵੇਖ ਲਿਆ, ਉਹਦੇ ਤੋਰ ਤੋਂ, ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ, ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹ ਕਿੰਨੇ ਜੋਸ਼ ਨਾਲ ਤੇ ਕਿੰਨੇ ਵਰਕਰ ਸਾਹਿਬਾਨਾਂ ਨੂੰ ਲੈ ਕੇ ਆਇਆ। ਮੈਂ ਧੰਨਵਾਦੀ ਹਾਂ ਉਹਨਾਂ ਬਜ਼ੁਰਗਾਂ ਦਾ ਜਿਹੜੇ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਸਾਲ ਦੇ ਵੀ ਦੋ ਚਾਰ ਬਜ਼ੁਰਗ ਜਿਹੜੇ ਨੇ ਅੱਜ ਇਸ ਧਰਨੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਸੀਨੇ ਦੇ ਵਿੱਚ ਦਰਦ ਆ ਸ਼੍ਰੋਮਣੀ ਅਕਾਲੀ ਦਲ ਦਾ। ਮੈਨੂੰ ਬਹੁਤ ਲੰਬਾ ਸਮਾਂ ਇਸ ਜ਼ਿਲ੍ਹੇ ਦੀ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਲੰਬਾ ਸਮਾਂ ਬਹੁਤ ਵੱਡੀ ਸਰਦਾਰੀ ਹੰਢਾਈ ਹੈ। ਮੈਂ ਅਕਾਲੀ ਦਲ ਦਾ ਦੇਣ ਨਹੀਂ ਦੇ ਸਕਦਾ, ਮੇਰੀ ਅਗਲੀ ਪੀੜ੍ਹੀ ਵੀ ਅਕਾਲੀ ਦਲ ਦਾ ਦੇਣ ਨਹੀਂ ਦੇ ਸਕਦੀ। ਸੁੱਖੀ ਰੰਧਾਵੇ ਦੀ ਕੋਝੀ ਹਰਕਤ ਨੇ ਮੇਰੇ ਤੇ ਇਸ ਤਰ੍ਹਾਂ ਦਾ ਵਾਰ ਮਾਰਿਆ। ਅੱਠ ਸਾਲ ਮੈਂ ਅਕਾਲੀ ਦਲ ਦੀਆਂ ਬਰੂਹਾਂ ਵਿੱਚ ਬੈਠ ਕੇ ਅਕਾਲੀ ਦਲ ਲਈ ਅਰਦਾਸ ਕੀਤੀ। ਅਕਾਲੀ ਦਲ ਤੋਂ ਬਾਹਰ ਰਹਿ ਕੇ ਮੈਂ ਸਾਰਾ ਸੰਤਾਪ ਹੰਢਾਇਆ। ਤੁਸੀਂ ਮੈਨੂੰ ਆਸ਼ੀਰਵਾਦ ਦਿੱਤੀ, ਮੈਂ ਕੋਰਟ ਵਿੱਚੋਂ ਵੀ ਬਰੀ ਹੋ ਕੇ ਆਇਆ। ਅਕਾਲ ਤਖਤ ਨੇ ਵੀ ਮੈਨੂੰ ਮਾਫ ਕਰ ਦਿੱਤਾ। ਮੈਂ ਅੱਜ ਸੁੱਖੀ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੇਰਾ ਸੁਭਾਅ ਬਹੁਤ ਮਾੜਾ ਏ। ਇੱਕ ਅਦਾਲਤ ਹੁੰਦੀ ਹੈ ਆ ਜਨਤਾ ਦੀ ਅਦਾਲਤ, ਇੱਕ ਅਦਾਲਤ ਰੱਬ ਦੀ ਵੀ ਹੈ। ਜਨਤਾ ਦੀ ਅਦਾਲਤ ਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ। ਆ ਜਨਤਾ ਹੀ ਹੈ ਜਿੰਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ। ਇਹ ਰੱਬ ਦੀ ਦੂਜੀ ਸ਼ਕਤੀ ਹੈ। ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ ਜਿਹਨੂੰ ਨਾ ਕੋਈ ਪੌੜੀ ਸੀ, ਨਾ ਕੋਈ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ, ਪਰ ਤੁਸਾਂ ਲੋਕਾਂ ਨੇ ਮੈਨੂੰ ਉਸ ਖੂਹ ਵਿੱਚੋਂ ਕੱਢ ਲਿਆ।
ਬੋਲੇ ਸੋ ਨਿਹਾਲ। ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਸਰਦਾਰ ਸੁੱਚਾ ਸਿੰਘ ਜੀ ਲੰਗਾਹ।
ਮੈਂ ਉਸ ਸਮੇਂ ਵੀ ਜਦੋਂ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦਾ ਕਤਲ ਹੁੰਦਾ, ਸ਼ਹੀਦ ਕਰ ਦਿੱਤਾ ਜਾਂਦਾ, ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨੇ ਵਾਹ ਗੋਲੀਆਂ ਚਲਾਈਆਂ, ਅੰਨੇ ਵਾਹ ਉਹਨੂੰ ਵੱਢ ਟੁੱਕ ਕੀਤੀ। ਜਿਹੜੇ ਘਰ ਵਾਲੇ, ਪਰਿਵਾਰ ਵਾਲੇ ਨੇ, ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ। ਅਕਾਲੀ ਦਲ ਨੇ ਐਸਐਸਪੀ ਦਾ ਘਿਰਾਓ ਕੀਤਾ ਉਸ ਵੇਲੇ, ਉਹਨੇ ਕਿਹਾ ਸਾਡੇ ਵਰਕਰ ਦਾ ਕਾਤਲ ਸੁੱਖੀ ਰੰਧਾਵਾ ਵਾ। ਇਹ ਉਦੋਂ ਕੈਪਟਨ ਦਾ ਕੈਬਨਿਟ ਵਜ਼ੀਰ ਸੀਗਾ, ਉਹਦੇ ਵਿੱਚ ਪਿੱਟਿਆ, ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ, ਉਹ ਵੀ ਕੈਬਨਿਟ ਦਾ ਵਜ਼ੀਰ ਸੀ। ਇਹਨੇ ਤਰਲਾ ਮਾਰਿਆ, ਮਿੰਨਤ ਕੀਤੀ, ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜ਼ੀਰ ਆ, ਹੁਣ ਮੇਰੀ ਇਨਕੁਆਇਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ। ਦੱਬੀ ਗਈ। ਅੱਜ ਮਾਰਨ ਵਾਲੇ ਕਹਿ ਰਹੇ ਨੇ ਵੀ ਸੁੱਖੀ ਨੇ ਸਾਡੇ ਕੋਲ ਮਰਵਾਇਆ, ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ। ਤੇ ਮਗਰ ਕੀ ਰਹਿ ਗਈ ਗੱਲ? ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੀਤੇ ਦੀ। ਮਾਰੋ ਕਿਸੇ ਨੂੰ, ਰਾਜਸੀ ਤਾਕਤ ਦੇ ਨਾਲ ਮਾਰੋ, ਲੋਕਾਂ ਦੀ ਤਾਕਤ ਨਾਲ ਮਾਰੋ, ਵੋਟਾਂ ਲਾ ਕੇ। ਜੀਂਦਾ ਬੰਦਾ ਮਰ ਜਾਂਦਾ ਵਾ, ਅਸੀਂ ਜੀਂਦਾ ਹੀ ਮਾਰਿਆ ਨਾ। ਹੁਣ ਮੈਂ ਤੁਹਾਨੂੰ ਕਿਹਾ ਕਿ ਜ਼ਹਿਰ ਦੀ ਪੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ।
ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਇਹਨੂੰ ਮੈਦਾਨ ਦੇ ਵਿੱਚ ਹਰਾਇਆ, ਸਾਰੀ ਦੁਨੀਆ ਨੂੰ ਪਤਾ ਲੱਗਾ। ਗਾਂਹ ਵੀ ਅਸੀਂ ਤੈਨੂੰ ਇਸ ਤਰ੍ਹਾਂ ਮਾਰਾਂਗੇ, ਲੋਕਾਂ ਦਾ ਦਿਲ ਜਿੱਤ ਕੇ ਹੜ੍ਹ ਲਿਆਵਾਂਗੇ, ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ, ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮਗੇ ਦਮਜੇ ਮਾਰਨਾ ਮੈਂ। ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀ ਹੈ। ਬੰਦਾ ਮਾਰਨ ਦਾ, ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਹੈ। ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ। ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ, ਉਹ ਰੱਬ ਦੇ ਅਧਿਕਾਰ ਨੂੰ ਵਰਤਦਾ। ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ, ਸਾਡਾ ਉਹ ਸ਼ਹੀਦ ਹੈ। ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂ ਦੀ ਉਂਗਲ ਨਹੀਂ ਸੀ ਲੰਘਦੀ, ਉਹਨੂੰ ਵੀ ਥਾਪੀ ਦਿੱਤੀ, ਉਹਨੂੰ ਵੀ ਥਾਪੀ ਦਿੱਤੀ। ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ, ਤੂੰ ਦੋਵੇਂ ਭਰਾ ਕਤਲ ਨਹੀਂ ਕਰਵਾਏ? ਬਾਕੀ ਨਿੱਕੇ ਮੋਟੇ ਤੇ ਬੜਾ ਕੁਝ ਕੀਤਾ। ਹੁਣ ਉਹ ਕਹਿ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ, ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ। ਉਹ ਜੇ ਮਰਦੀਆਂ ਤੇਰੀ ਸਰਕਾਰ ਰਹੀ ਹੈ, ਤੂੰ ਭਗਵਾਨਪੁਰੀਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰੀਆ ਤੈਨੂੰ ਮਾਰ ਦਿੰਦਾ, ਉਹਦੀ ਮਾਂ ਦਾ ਕੀ ਕਸੂਰ ਹੈ? ਗਲਤ ਕੀਤਾ ਤੂੰ, ਦਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ। ਇੱਕ ਅਬਰੂ ਖਰਾਨੇ ਵਿਆਹਿਆ ਹੋਇਆ ਮੁਕਤਸਰ ਦੇ ਵਿੱਚ, ਉੱਥੇ ਇਹਦੇ ਸਹੁਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ, ਬੜਾ ਵਸਦਾ ਰਸਦਾ ਘਰ ਸੀਗਾ। ਮੋਫਰ ਐਮਐਲਏ ਜਿਹੜਾ ਰਿਹਾ ਵਾ, ਉਹਦੀ ਭੈਣ ਦਾ ਘਰ ਸੀਗਾ। ਦੋਵਾਂ ਪਿਓ ਪੁੱਤਾਂ ਨੂੰ ਕਤਲ ਕਰਵਾਤਾ। ਉੱਥੇ ਉਹਨਾਂ ਵੀ ਰੌਲਾ ਪਾਇਆ ਵੀ ਇੱਥੇ ਕਤਲ ਦਾ ਪਰਚਾ ਕਰੋ, ਇਹਨੇ ਬਹਿ ਕੇ ਕਤਲ ਕਰਵਾਇਆ, ਪਰ ਕਾਂਗਰਸ ਨੇ ਨਹੀਂ ਕੀਤਾ, ਕਿਉਂਕਿ ਮਹਿਕਮਾ ਜਿਹੜਾ ਵਾ ਹੋਮ ਦਾ ਇਹਦੇ ਕੋਲ ਸੀਗਾ। ਹੋਮ ਦੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ। ਕੋਈ ਅਸੂਲ ਕਾਇਦਾ ਨਹੀਂਗਾ। ਮਾੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ, ਤਗੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ। ਜੇ ਕਿਸੇ ਨੂੰ ਕੋਈ ਮਾਰਨ ਡਿਆ ਹੋਵੇ, ਕਿੱਥੇ ਨੱਠਦਾ? ਘਰ ਨੂੰ ਨੱਠਦਾ ਨਾ। ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾਲ, ਕਿੱਥੇ ਨੱਠੂਗਾ? ਥਾਣੇ ਹੀ ਜਾਊਗਾ ਨਾ। ਉਹ ਥਾਣੇ ਮਿਲਣ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਨੇ ਥੱਲੇ ਬੈਠੇ ਹੋਣ। ਕਾਹਦਾ ਸਰਕਾਰ ਦਾ ਰਾਜ ਹੈ? ਕਦੇ ਉੱਥੇ ਗੋਲੀ ਚੱਲ ਗਈ, ਕਦੇ ਉੱਥੇ ਗੋਲੀ ਚੱਲ ਗਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ।
ਸੁੱਤੇ ਪਏ ਹੋ ਸਰਕਾਰ ਵਾਲਿਓ? ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਤੇਰਾ ਐਮਐਲਏ ਚੀਕਾਂ ਮਾਰ ਰਿਹਾ ਡੇਰੇ ਬਾਬੇ ਨਾਨਕ ਦਾ ਵੀ ਇਹ ਕਾਤਲ ਹੈ, ਤੇ ਫਿਰ ਸਾਡੀ ਨਾ ਸੁਣ, ਆਪਣੇ ਐਮਐਲਏ ਦੀ ਤੇ ਸੁਣ ਲੈ ਵੀ ਉਹ ਕੀ ਕਹਿ ਰਿਹਾ। ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ, ਫਿਰ ਸੁਣੋਗੇ ਵੀ ਕਿਹਦੀ? ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ, ਉਹ ਵਿਚਾਰਾ ਸਾਡੇ ਤੋਂ ਵੀ ਪਹਿਲਾਂ ਰੌਲਾ ਪਾਉਂਦਾ ਸੀ, ਕਿਸੇ ਨੇ ਉਹਦੀ ਸੁਣੀ ਨਹੀਂ। ਮੈਂ ਸੀਆਈਡੀ ਨੂੰ ਕਹਿਣਾ ਚਾਹੁੰਦਾ, ਆ ਲੋਕਾਂ ਦੀਆਂ ਭਾਵਨਾਵਾਂ ਨੋਟ ਕਰ ਲਵੋ। ਕੋਈ ਮੈਮੋਰੰਡਮ ਨਹੀਂ ਆਹ ਦੇਣਾ। ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ, ਕਿੰਨੇ ਨੇ ਕਤਲ ਕਰਵਾਏ ਨੇ, ਕਿੰਨਿਆਂ ਲੋਕਾਂ ਦੇ ਘਰ ਇਹਨੇ ਉਜਾੜੇ ਨੇ। ਜਿਹੜਾ ਲੋਕਾਂ ਦੇ ਘਰ ਉਜਾੜਦਾ, ਉਹਦਾ ਆਪਣਾ ਘਰ ਕਦੇ ਨਹੀਂ ਵਸਦਾ। ਰੱਬ ਦਾ ਅਸੂਲ ਹੈ। ਇਹਨੇ ਮੇਰੇ ਤੇ ਕੇਸ ਬਣਾਇਆ ਸੀ ਨਾ, ਮੇਰੇ ਤੇ ਤੇ ਇੱਕ ਵਾਰਾਂ ਬਣਾਇਆ ਤੇ ਮੈਂ ਡਿੱਗਦਾ ਢੈਂਦਾ ਨਿਕਲ ਆਇਆ। ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ, ਤੈਨੂੰ ਇਹ ਸਵਾਏ ਖੁਦਾ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ, ਤੈਨੂੰ ਬਚਾ ਸਕਦਾ। ਜੇ ਤੇਰੇ 'ਚ ਇਮਾਨਦਾਰੀ ਏ, ਤੂੰ ਆਂਹਦਾ ਮੈਂ ਬਰੀ ਆਂ, ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ, ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ, ਆ ਡੇਰੇ ਬਾਬੇ ਨਾਨਕ ਚ ਏਦਾਂ ਦਾ ਇਕੱਠ ਕਰਕੇ ਅਖੰਡ ਪਾਠ ਕਰਾ ਤੇ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਭਈ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸੇ ਦੂਜੀ ਜਨਾਨੀ ਨੂੰ ਟੱਚ ਕੀਤਾ, ਮੈਂ ਰਾਜਨੀਤੀ ਛੱਡ ਕੇ ਘਰ ਬਹਿ ਜਾਵਾਂਗਾ ਵਾ। ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ, ਤਾਂ ਬੜੀ ਗਰਮੀ ਹੈ, ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ ਹੋ। ਮੈਂ ਨਾਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਹਾਂ ਖੜੀਆਂ ਕਰਨੀਆਂ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬੋਲੇ ਸੋ ਨਿਹਾਲ। ਮੈਂ ਫਿਰ ਅੱਜ ਦੇ ਇਸ ਇਕੱਠ ਰਾਹੀਂ ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ। ਅਸੀਂ ਸੁੱਤੀਆਂ ਸਰਕਾਰਾਂ ਨੂੰ ਜਗਾਉਣਾ ਵਾ ਤੇ ਮੈਂ ਤੁਹਾਨੂੰ ਬੇਨਤੀ ਕਰਨਾ, ਸਤਾਈ ਤੱਕ ਇਹਨਾਂ ਦੇ ਉੱਤੇ ਚੜ੍ਹ ਜਾਣਾ। ਸਤਾਈ ਨੂੰ ਸਰਕਾਰ ਅਕਾਲੀ ਦਲ ਦੀ ਬਣਨੀ ਹੈ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਤੁਹਾਨੂੰ ਵੱਧ ਤੋਂ ਵੱਧ ਦਸ ਵਾਰ ਤੰਗੀ ਦਵਾਂਗੇ ਕਿ ਫਲਾਣੇ ਥਾਂ ਕਾਨਫਰੰਸ ਆ ਪਹੁੰਚੋ, ਫਲਾਣੇ ਥਾਂ ਮੀਟਿੰਗ ਆ ਉੱਥੇ ਪਹੁੰਚੋ, ਫਲਾਣੇ ਧਰਨੇ ਤੇ ਪਹੁੰਚੋ। ਆਪਣੇ ਇਰਾਦੇ ਨਾਲ ਤੁਰਿਆ ਜਾਣਾ। ਮੈਂ ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਵੱਲ ਵੇਖ ਕੇ ਕੁੱਤੇ ਰੂੜੀਆਂ ਤੇ ਚੜ੍ਹ ਜਾਂਦੇ ਨੇ, ਤਾਂ ਨੂੰ ਮੂੰਹ ਕਰ ਕਰ ਭੌਂਕਦੇ ਆ। ਭੌਂਕਣ ਵਾਲਿਆਂ ਵੱਲ ਨਹੀਂ ਵੇਖਣਾ ਚਾਹੀਦਾ, ਆਪਣੇ ਇਰਾਦੇ ਨਾਲ ਅਗਲੇ ਅੱਗੇ ਵਧਦਿਆਂ ਜਾਣਾ ਚਾਹੀਦਾ।